Hello friend, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ ਵਲੌਗ ਸਰਬਜੀਤ ਵਿੱਚ। I hope ਤੁਸੀਂ ਸਾਰੇ ਵਧੀਆ ਹੋਗੇ ਆਪੋ ਆਪਣੇ ਘਰਾਂ ਵਿੱਚ। ਅਸੀਂ ਵੀ ਸਾਰੇ ਵਧੀਆ, ਸੱਚੇ ਪਾਤਸ਼ਾਹ ਦੀ ਕਿਰਪਾ ਹੈ। ਤੇ ਦਿਨ ਹੈਗਾ ਜੀ ਸੈਟਰਡੇ ਦਾ ਤੇ ਟਾਈਮ ਇੱਥੇ ਹੋ ਗਿਆ ਜੀ 11, 11:30 ਵਜੇ ਦਾ। ਤੇ ਸਵੇਰ ਦਾ ਕੰਮ ਸਾਰਾ ਨਿਬੜ ਗਿਆ ਸੀਗਾ ਤੇ ਉਸ ਤੋਂ ਬਾਅਦ ਸਬਜ਼ੀਆਂ ਵਗੈਰਾ ਹੈਗੀਆਂ ਸੀ ਤੇ ਮੈਂ ਢਿੱਲ ਕੀਤੀ ਸੀ। ਮੈਂ ਕਿਹਾ ਚੱਲ ਸਬਜ਼ੀਆਂ ਹੈਗੀਆਂ ਤੇ ਦੁਪਹਿਰ ਨੂੰ ਚੱਲ ਜਾਣਗੀਆਂ। ਫਿਰ ਮੰਮੀ ਨੇ ਭੇਜਤੀਆਂ ਥੱਲੇ ਮੂਲੀਆਂ, ਕਹਿੰਦੇ ਤੁਸੀਂ ਪਰੌਂਠੇ ਬਣਾ ਲਓ। ਤੇ ਫਿਰ ਇੱਥੇ ਮੈਂ ਫਟਾਫਟ ਮੂਲੀਆਂ ਨੂੰ ਛਿੱਲਿਆ food ਪ੍ਰੋਸੈਸਰ 'ਚ ਕਰਕੇ ਤੇ ਫਿਰ ਮੈਂ ਸਾਰਾ ਮਸਾਲੇ ਵਗੈਰਾ ਮਿਕਸ ਕਰ ਲਏ। ਤੇ ਮੂਲੀਆਂ ਦੇ ਪੱਤੇ ਬਹੁਤ ਸੋਹਣੇ ਸੀਗੇ, ਸਾਰੇ ਕੂਲੇ ਕੂਲੇ ਸੀਗੇ ਤੇ ਉਹਨਾਂ ਨੂੰ ਕੱਟ ਕੇ ਵਿੱਚ ਪਾ ਲਿਆ। ਤੇ ਧਨੀਆ ਨਹੀਂ ਸੀ ਅੱਜ ਹੈਗਾ ਕਿ ਹਜੇ ਭਾਈ ਜਿਹੜਾ ਬਈਆ ਸਬਜ਼ੀ ਵਾਲਾ ਆਉਂਦਾ ਉਹ ਆਇਆ ਨਹੀਂ ਸੀਗਾ। ਤੇ ਮੈਂ ਮੂਲੀਆਂ ਦੇ ਪੱਤੇ ਹੀ ਕੱਟ ਕੇ ਪਾ ਦਿੱਤੇ, ਵਿੱਚ ਜਵੈਣ ਪਾਈ, ਨਮਕ ਪਾਈ, ਮਸਾਲਾ, ਕਾਲੀ ਮਿਰਚ ਵਗੈਰਾ, ਹਰੀ ਮਿਰਚ, ਲਾਲ ਮਿਰਚ ਪਾ ਕੇ ਤੇ ਮੈਂ ਪਰੌਂਠੇ ਬਣਾਉਣ ਲੱਗ ਗਈ। ਤੇ ਮੈਂ ਡੋਸੇ ਵਾਲਾ ਤਵਾ ਵੀ ਰੱਖ ਲਿਆ ਕਿਉਂਕਿ ਇੱਥੇ ਨਾ ਬਹੁਤ ਸੋਹਣੇ ਰੜ ਜਾਂਦੇ ਨੇ ਪਰੌਂਠੇ। ਤੇ ਇੱਥੇ ਮੈਂ ਦੇਸੀ ਘਿਓ ਨਹੀਂ ਲਾਵਾਂਗੀ, ਮੰਮੀ ਨੇ ਕਿਹਾ ਸੀ ਕਿ ਮੇਰਾ ਜਿਹੜਾ ਤੁਸੀਂ ਸਰ੍ਹੋਂ ਦਾ ਤੇਲ ਲਗਾਈ। ਤੇ ਇਹ ਜਿਹੜਾ ਤੇਲ ਸੀ ਮੈਂ ਸਾੜ ਕੇ ਥੋੜ੍ਹਾ ਰੱਖਿਆ ਹੋਇਆ ਸੀਗਾ ਤੇ ਇਹਦੇ ਨਾਲ ਵੀ ਬਹੁਤ ਸਵਾਦ ਬਣਦੇ ਨੇ। ਪਹਿਲਾਂ ਨਹੀਂ ਸੀ ਮੈਂ ਬਣਾਉਂਦੀ ਹੁੰਦੀ ਤੇ ਜਾਂ ਮੈਂ ਰਿਫਾਈਨਡ ਯੂਜ਼ ਕਰਦੀ, ਤੇ ਮੈਨੂੰ ਹੁਣ 15 ਕੁ ਸਾਲ ਹੋ ਗਏ ਮੈਂ ਰਿਫਾਈਨਡ ਬਿਲਕੁਲ ਹੀ ਨਹੀਂ ਯੂਜ਼ ਕਰਦੀ। ਸਰ੍ਹੋਂ ਦੇ ਤੇਲ ਦੇ ਵਿੱਚ ਸਬਜ਼ੀਆਂ ਵਗੈਰਾ ਬਣਾਉਂਦੀ ਹਾਂ। ਅਗਰ ਦਾਲ ਵਗੈਰਾ ਹੋਏ ਤਾਂ ਉਹਦੇ 'ਚ ਘਿਓ ਵਗੈਰਾ ਪਾ ਲੈਂਦੀ ਹਾਂ ਤੜਕੇ 'ਚ, ਤੇ ਅਦਰਵਾਈਜ਼ ਸਾਰੇ ਮੈਂ ਤੜਕੇ ਜਿਹੜੇ ਉਹ ਸਰ੍ਹੋਂ ਦੇ ਮਸਟਰਡ ਆਇਲ 'ਚ ਹੀ ਲਗਾਉਂਦੀ ਹਾਂ। ਤੇ ਇੱਥੇ ਪਰੌਂਠੇ ਬਣ ਰਹੇ ਸੀ ਤੇ ਉਹਦੇ ਵਿੱਚ ਮੈਂ ਇੱਦਾਂ ਕਰਕੇ ਦੋ ਕਰਕੇ ਰੱਖ ਦਾਂਗੀ, ਜਿਹੜੇ ਕੰਡੇ ਥੋੜ੍ਹੇ ਹੋਣਗੇ ਉਹ ਵੀ ਰੜ ਜਾਣਗੇ। ਤੇ ਗਰਮੀ ਇੰਨੀ ਹੋਈ ਆ ਨਾ ਬਹੁਤ ਜ਼ਿਆਦਾ, ਮੌਸਮ ਤੇ ਥੋੜ੍ਹਾ ਠੀਕ ਸੀ।
ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਰਬਜੀਤ ਵਲੌਗ ਵਿੱਚ। ਅਸੀਂ ਠੀਕ ਹੈ, ਤੁਸੀਂ ਵੀ ਸਾਰੇ ਠੀਕ ਹੋਵੋਗੇ। ਤੇ ਟਾਈਮ ਹੋ ਗਿਆ ਇੱਥੇ 7 ਵਜੇ ਦਾ। ਤੇ ਸਵੇਰੇ ਅੱਜ ਦੁਪਹਿਰੇ ਅਸੀਂ ਮੂਲੀਆਂ ਵਾਲੇ ਪਰੌਂਠੇ ਬਣਾਏ ਸੀ। ਉਸ ਤੋਂ ਬਾਅਦ ਪਹਿਲਾਂ ਸਾਰੀ ਡਸਟਿੰਗ ਵਗੈਰਾ ਕੀਤੀ ਤੇ ਇਹ ਜਾਲੀਆਂ ਮੈਂ ਸਾਫ਼ ਕੀਤੀਆਂ ਸੀਗੀਆਂ। ਦੇਖੋ ਕਿੰਨੀਆਂ ਸਾਫ਼ ਹੋ ਗਈਆਂ, ਕਿਉਂਕਿ ਜਦੋਂ ਇਹ ਪਰੌਂਠੇ ਬਣਾਉਂਦੇ ਸੀ ਇਹਨਾਂ ਜਾਲੀਆਂ ਵਿੱਚ ਧੂੰਆਂ ਵਗੈਰਾ ਫਸ ਜਾਂਦਾ ਸੀਗਾ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕੀਤਾ ਅੱਜ ਤੇ ਜਾਲੀਆਂ ਨਵੀਆਂ ਹੋ ਗਈਆਂ ਇੱਕਦਮ, ਕੋਈ ਜ਼ਿਆਦਾ ਰਗੜਨਾ ਨਹੀਂ ਪਿਆ। ਜਿੱਦਾਂ ਮੈਂ ਧੋ ਕੇ ਬਰੱਸ਼ ਨਾਲ ਪਾਈਪ ਲਾ ਕੇ ਧੋਂਦੀ ਹੁੰਦੀ ਸੀ, ਗਰਮ ਪਾਣੀ ਪਾ ਪਾ ਕੇ, ਹੈ ਨਾ, ਰਿੰਨ ਰਿੰਨ ਕੇ, ਸਰਫ ਪਾ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਕੂਚਣਾ। ਤੇ ਮੈਂ ਇਸ ਵਾਰ ਮਿੱਟੀ ਮਸ਼ੀਨ ਦਾ ਤੇਲ ਦੇ ਨਾਲ ਹੀ ਸਾਰੀਆਂ ਜਾਲੀਆਂ ਸਾਫ਼ ਕੀਤੀਆਂ। ਇੱਕਦਮ ਦਰਵਾਜ਼ੇ ਸਾਫ਼ ਹੋ ਗਏ, ਜਾਲੀਆਂ ਸਾਰੀਆਂ ਘਰ ਦੀਆਂ ਜਿੱਦਾਂ ਨਵੀਆਂ ਹੁੰਦੀਆਂ ਉੱਦਾਂ ਹੋ ਗਈਆਂ। ਤੇ ਇੱਥੇ ਟਾਈਮ ਹੈਗਾ ਹੈ 7 ਵਜੇ ਦਾ ਤੇ ਮੈਂ ਰਾਈਸ ਰੱਖੇ ਨੇ ਕਿ ਗਰਮੀ ਬਹੁਤ ਹੈ ਤੇ ਉਬਲਨੇ ਹੋਏ ਰਾਈਸ ਬਣਾ ਰਹੀ ਹਾਂ ਤੇ ਸਬਜ਼ੀਆਂ ਸਾਡੀਆਂ ਪਈਆਂ ਸੀਗੀਆਂ, ਸਬਜ਼ੀ ਹੋਈ ਹੈ, ਕੜ੍ਹੀ ਪਈ ਹੋਈ ਹੈ ਤੇ ਛੋਲਿਆਂ ਦੀ ਸਬਜ਼ੀ ਦਾ ਡੋਂਗਾ ਭਰਿਆ ਪਿਆ ਵਾ ਤੇ ਹਲਵਾ ਕੱਦੂ ਦਾ ਡੋਂਗਾ ਭਰਿਆ ਹੋਇਆ ਪਿਆ ਵਾ ਤੇ ਗੋਭੀ ਵੀ ਪਈ ਵੀ ਆ ਤੇ ਕੜ੍ਹੀ ਵੀ ਥੋੜ੍ਹੀ ਪਈ। ਸਾਰਾ ਕੁਝ ਮੈਂ ਫਰਿੱਜ 'ਚੋਂ ਕੱਢਿਆ। ਤੇ ਅੱਜ ਦੋ ਜਣੇ ਤੇ ਹੈਗੇ ਸੀ, ਦੋ ਤਿੰਨ ਜਾਣੇ, ਤੇ ਮੈਂ ਕਿਹਾ ਸਾਡਾ ਅੱਜ ਗੁਜ਼ਾਰਾ ਕਿ ਅੱਜ ਸਬਜ਼ੀ ਰਾਤ ਨੂੰ ਕੋਈ ਨਹੀਂ ਬਣਾਉਣੀ, ਕਿ ਅੱਜ ਇਹਨਾਂ ਨੂੰ ਮੁਕਾਨੇ। ਪਹਿਲਾਂ ਸੋਚਿਆ ਸੀ ਕਿ ਦੁਪਹਿਰਾਂ ਨੂੰ ਮੈਂ ਕਰਾਂਗੀ, ਇਹ ਸਬਜ਼ੀਆਂ ਖਤਮ ਕਰਾਂਗੀ, ਪਰ ਪਰੌਂਠੇ ਬਣ ਗਏ ਫਿਰ ਮੂਲੀ ਵਾਲੇ ਬਣਾਏ ਸੀ 12:30 ਵਜੇ ਤੇ ਉਸ ਤੋਂ ਬਾਅਦ 12:30 ਰੋਟੀ ਖਾਧੀ ਅਸੀਂ ਅੱਜ। ਸਵੇਰੇ ਫਰੂਟ ਵਗੈਰਾ ਲੈ ਲਿਆ ਸੀਗਾ ਤੇ ਮੰਮੀ ਨੇ ਮੂਲੀਆਂ ਵਗੈਰਾ ਭੇਜਤੀਆਂ ਉੱਪਰ, ਕਹਿੰਦੇ ਮੂਲੀਆਂ ਵਾਲੇ ਪਰੌਂਠੇ ਬਣਾਓ। ਤੇ ਇੱਥੇ ਹੁਣ ਮੂਲੀਆਂ ਵਗੈਰਾ ਰਗੜੀਆਂ ਸੀ। food ਪ੍ਰੋਸੈਸਰ ਨੂੰ ਸਾਫ਼ ਕਰਾਂਗੀ, ਸਾਰਾ ਖਲਾਰਾ ਪਿਆ ਹੋਇਆ ਇੱਦਾਂ ਹੀ, ਕਿਉਂਕਿ ਮੈਂ ਜਾਲੀਆਂ ਵਗੈਰਾ ਸਾਫ਼ ਕਰਨ ਲੱਗੀ, ਡਸਟਿੰਗ, ਅੱਜ ਪੱਖੇ ਸਾਫ਼ ਕੀਤੇ, ਏਸੀ ਸਾਫ਼ ਕੀਤਾ, ਉਹਦੀ ਜਾਲੀ ਸਾਫ਼ ਕੀਤੀ। ਉਦੋਂ ਮੈਂ ਜ਼ਿਆਦਾ ਨਹੀਂ ਸ਼ੂਟ ਕੀਤਾ ਕਿਉਂਕਿ ਗਰਮੀ ਬਹੁਤ ਸੀਗੀ। ਤੇ ਹੁਣ ਸ਼ਾਮ ਦਾ ਟਾਈਮ ਹੈ ਤੇ ਮੈਂ ਕਿਹਾ ਵਲੌਗ ਦੀ ਸ਼ੁਰੂਆਤ ਕਰ ਦਿੰਦੇ ਹਾਂ। ਅਗਰ ਮੇਰੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੱਧ ਤੋਂ ਵੱਧ ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਓ ਸਾਡੇ ਵਲੌਗ ਤੁਹਾਨੂੰ ਕਿੱਦਾਂ ਦੇ ਲੱਗਦੇ ਆ। ਚਲੋ ਫਿਰ ਕੰਮ ਕਰਦੇ ਹਾਂ। ਰਾਈਸ ਮੇਰੇ ਉਬਲਣ ਲੱਗ ਗਏ ਨੇ ਤੇ ਬਾਹਰ ਗਮਲਿਆਂ 'ਚ ਹੁਣ ਮੈਂ ਪਾਣੀ ਪਾਵਾਂਗੀ। ਤੇ ਇੱਧਰ ਮੇਰੇ ਬਰਤਨ ਸਾਫ਼ ਕਰਨ ਵਾਲੇ ਥੋੜ੍ਹੇ ਪਏ ਆ। ਇਹ ਵਾਲੇ ਜਿਹੜੇ ਮਾਂਜੇ ਹੋਏ ਬਰਤਨ ਆ, ਇਹਨਾਂ ਨੂੰ ਮੈਂ ਲਗਾਵਾਂਗੀ ਤੇ ਜਿਹੜੇ ਮਾਂਜਣ ਵਾਲੇ ਉਹਨਾਂ ਨੂੰ ਮਾਂਜ ਲਾਂ। ਚਲੋ ਮਿਲਦੇ ਆ ਫਿਰ ਤੁਹਾਨੂੰ।
ਇੱਥੇ ਫਰੈਂਡਸ, ਮੈਂ ਜਿਹੜੇ ਭਾਂਡੇ ਸੀਗੇ ਟੋਕਰੀ 'ਚ ਪਏ, ਉਹ ਮੈਂ ਸਾਰੇ ਲਗਾ ਦਾਂਗੀ ਤੇ ਜਿਹੜੇ ਰਾਈਸ ਬਣ ਗਏ ਸੀ ਉਹਨਾਂ ਨੂੰ ਮੈਂ ਨਿਚੋੜ ਦਾਂਗੀ। ਤੇ ਸਬਜ਼ੀਆਂ ਵਗੈਰਾ ਤੇ ਪਈਆਂ ਸੀ ਮੇਰੇ ਇੱਥੇ। ਵਰਿਆਮ ਆਇਆ ਥੱਲਿਓਂ ਤਾਂ ਭਾਂਡੇ ਲੈ ਕੇ ਰੋਟੀ ਵਾਲੇ, ਤੇ ਨਾਲੇ ਮੰਮੀ ਨੇ ਪਪੀਤਾ ਭੇਜਤਾ ਸੀ ਕਿ ਲੈ ਖਾ ਲਓ। ਤੇ ਇੱਥੇ ਵਰਿਆਮ ਆ ਕੇ ਗੱਲ ਕਰ ਰਿਹਾ ਸੀ ਤੁਹਾਡੇ ਨਾਲ ਕਿ ਫਰੈਂਡ ਸਤਿ ਸ਼੍ਰੀ ਅਕਾਲ, ਕਿ ਮੇਰਾ ਹੋਮਵਰਕ ਜਿਹੜਾ ਕੰਪਲੀਟ ਹੋ ਗਿਆ ਤੇ ਹੁਣ ਅਸੀਂ ਨਾਨਕੇ ਕਦੋਂ ਜਾਣਾ ਇਹ ਨਹੀਂ ਪਤਾ ਮੰਮਾ ਨੇ ਕਦੋਂ ਲੈ ਕੇ ਜਾਣਾ, ਤੇ ਹੱਸ ਰਿਹਾ ਸੀਗਾ। ਤੇ ਇੱਥੇ ਮੈਂ ਜਿੰਨਾ ਵੀ food ਪ੍ਰੋਸੈਸਰ, ਉਹੀ ਨਾ, ਸੁੱਖ ਤੇ ਬਹੁਤ ਹੁੰਦਾ ਹੈ ਨਾ ਮਿਕਸੀ ਜੂਸਰ ਇਹਨਾਂ ਦਾ, food ਪ੍ਰੋਸੈਸਰਾਂ ਦਾ ਸੁੱਖ ਤੇ ਬਹੁਤ ਹੈ, ਪਰ ਜਦੋਂ ਸਾਫ਼ ਕਰਨੇ ਪੈਂਦੇ ਫਿਰ ਬਹੁਤ ਔਖਾ ਲੱਗਦਾ। ਤੇ 2 ਮਿੰਟ ਹੀ ਸਵੇਰੇ ਲੱਗੇ ਸੀ ਮੂਲੀਆਂ ਨੂੰ ਰਗੜਨ ਵਾਸਤੇ, ਤੇ ਬਾਅਦ 'ਚ ਜਿਹੜਾ ਇੰਨਾ ਤਾਮ ਝਾਮ ਕਰਨਾ ਪਿਆ ਨਾ, ਸਾਰਾ ਸਫਾਈ ਕਰਨੀ ਪਈ ਇਹਨਾਂ ਦੀ, ਤੇ ਕਾਫੀ ਟਾਈਮ ਲੱਗ ਜਾਂਦਾ ਮਿਕਸੀ ਜੂਸਰਾਂ ਨੂੰ ਸਾਫ਼ ਕਰਨ ਲੱਗਿਆ ਵੀ। ਤੇ ਇੱਥੇ ਮੈਂ ਹੁਣ ਸਾਰੇ ਬਰਤਨ ਜਿਹੜੇ ਸਾਫ਼ ਕਰ ਜਿਹੜੇ ਕੀਤੇ ਹੋਏ ਸੀ ਉਹ ਲਗਾ ਦਾਂਗੀ। ਉਸ ਤੋਂ ਬਾਅਦ ਜਿਹੜਾ ਅਗਲਾ ਕੰਮ ਹੈ ਉਹ ਕਰਾਂਗੀ। ਤੇ ਅੱਜ ਮੈਂ ਸੈਟਰਡੇ ਨੂੰ ਵਲੌਗ ਪਾ ਦਿੱਤਾ ਸੀਗਾ ਤੇ ਇਹ ਸੈਟਰਡੇ ਦਾ ਹੀ ਹੈਗਾ, ਸ਼ਾਮ ਦਾ ਦਿਨ ਹੈਗਾ। ਤੇ ਇੱਥੇ ਮੈਂ ਲੱਗ ਗਈ ਸੀ ਬਰਤਨ ਸਾਫ਼ ਕਰਨ ਜਿਹੜੇ ਹੈਗੇ ਸੀਗੇ, ਤੇ ਚੌਲ ਬਣ ਗਏ ਸੀਗੇ, ਰੋਟੀ ਵਾਲੇ ਤਿਆਰ ਹੋ ਗਏ। ਜਿਹੜੀ ਇਹ ਸ਼ਾਮ ਦੇ ਬਰਤਨ ਸੀਗੇ, ਕਿ ਬਰਤਨਾਂ ਨੂੰ ਬਹੁਤ ਜ਼ਿਆਦਾ ਵਾਧਾ ਹੁੰਦਾ ਤੇ ਹੁਣ ਇਹਨਾਂ ਨੂੰ ਸਾਫ਼ ਕਰ ਲਾਂਗੇ। ਇਸ ਤੋਂ ਬਾਅਦ ਜਿਹੜੇ ਅਗਲੇ ਕੰਮ ਹੈ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੀ। ਕਿ ਨਿੱਕੇ ਨਿੱਕੇ ਗਰਮੀ ਤਾਂ ਇੰਨੀ ਆ ਨਾ, ਬਹੁਤ ਜ਼ਿਆਦਾ ਗਰਮੀ ਹੋਈ ਪਈ ਆ। ਤੇ ਲਓ ਜੀ, ਬਰਤਨ ਹੋ ਗਏ ਮੇਰੇ ਸਾਫ਼। ਇੱਥੇ ਮੇਰਾ ਕੰਮ ਹੋ ਗਿਆ ਸਾਰਾ ਕੰਪਲੀਟ ਤੇ ਇੱਥੇ ਮੈਂ ਰਾਈਸ ਪਾ ਦਿੱਤੇ ਸੀਗੇ। ਤੇ ਇਹ ਸੰਡੇ ਦੀ ਸਵੇਰ ਦੀ ਪਿਕ ਹੈਗੀ ਹੈ ਜੀ, ਨਾਲ ਮੈਂ ਐਡਿਟ ਕੀਤੀ। ਤੇ ਇਹ ਨਾ ਸਵੇਰੇ ਨਾ ਇਹਨਾਂ ਨੇ ਕੀਰਤਨ ਕਰਨ ਜਾਣਾ ਸੀਗਾ ਤੇ ਆਪਣਾ ਇੱਕ ਸੂਟ ਲੱਭ ਰਿਹਾ ਸੀ, ਪਜਾਮੀ ਨਹੀਂ ਸੀ ਮਿਲ ਰਹੀ, ਹੈ ਨਾ, ਕਿਉਂਕਿ ਇਹਨਾਂ ਦੇ ਸਾਰੇ ਵਾਈਟ ਸੂਟ ਹੁੰਦੇ ਆ ਤੇ ਪਜਾਮੀਆਂ ਪ੍ਰੈਸ ਕੀਤੀਆਂ ਇਕੱਠੀਆਂ ਹੀ ਰੱਖ ਦਿੰਦੀ, ਉਹ ਮਿਕਸ ਹੋ ਗਿਆ। ਕੱਢਣ ਲੱਗੇ ਫਿਰ ਮੈਨੂੰ ਸਾਰੇ ਕੱਪੜੇ ਕੱਢਣੇ ਪਏ। ਹਾਏ, ਇੱਕ ਦੋ ਕੱਢੇ, ਫਿਰ ਮੈਂ ਸਾਰੇ ਕੱਢ ਕੇ ਚੰਗੀ ਤਰ੍ਹਾਂ ਅਲਮੀਰਾ ਸਾਫ਼ ਕੀਤੀ। ਅਲਮੀਰਾ ਸਾਫ਼ ਕਰਨ ਤੋਂ ਬਾਅਦ ਮੈਂ ਇਹ ਚਾਦਰ ਵਗੈਰਾ ਝਾੜਨੀ ਸੀ। ਮੈਂ ਪਹਿਲਾਂ ਸੋਚਿਆ ਨਹੀਂ, ਰਾਤੀ ਮੈਂ ਕੱਪੜੇ ਤੇ ਮੈਂ ਧੋ ਲਏ ਸੀਗੇ ਤੇ ਫਿਰ ਮੈਂ ਇਹ ਚਾਦਰਾਂ ਲਾਹ ਹੀ ਲਈਆਂ। ਤੇ ਇਸ ਤੋਂ ਬਾਅਦ ਫਿਰ ਮੈਂ ਇਹ ਚਾਦਰਾਂ ਚੇਂਜ ਕਰ ਲਈਆਂ ਅੱਜ। ਤੇ ਇਹ ਵਾਲੀ ਚਾਦਰ ਮੈਂ ਕਾਫੀ ਮਹੀਨੇ ਡੇਢ ਮਹੀਨੇ ਬਾਅਦ ਹੀ ਵਿਛਾਉਣ ਲੱਗੀ, ਕਿਉਂਕਿ ਕਈ ਵਾਰੀ ਚਾਦਰਾਂ ਦੇ ਥੱਲੇ ਆਈਆਂ ਹੁੰਦੀਆਂ। ਤੇ ਚਾਦਰ ਮੈਨੂੰ ਬੜੀ ਪਿਆਰੀ ਲੱਗਦੀ ਤੇ ਇਹ ਮੈਂ ਲਈ ਸੀ 24 ਸੈਕਟਰ ਤੋਂ, ਦੋ ਚਾਦਰਾਂ ਉਦੋਂ ਲਿਆਈ ਸੀ ਮੈਂ। ਤੇ ਚਾਦਰਾਂ ਬਹੁਤ ਸੋਹਣੀਆਂ ਔਰ ਵੱਡੀਆਂ ਬਹੁਤ ਨੇ ਤੇ ਬਹੁਤ ਸੋਹਣਾ ਚਾਦਰਾਂ ਜਦੋਂ ਵਿਛਾ ਦਿਓ ਤੇ ਇਕੱਠੀਆਂ ਨਹੀਂ ਹੁੰਦੀਆਂ ਤੇ ਕਾਟਨ ਦੀਆਂ ਹੈਗੀਆਂ ਚਾਦਰਾਂ ਤਾਂ। ਤੇ ਕਲਰ ਵੀ ਲਾਈਟ ਹੈਗਾ, ਗਰਮੀਆਂ ਦੇ ਵਿੱਚ ਵੈਸੇ ਲਾਈਟ ਕਲਰ ਅੱਛੇ ਲੱਗਦੇ ਚਾਦਰਾਂ ਦੇ। ਤੇ ਇਹ ਨਾਲ ਲੱਗਦਾ ਮੈਂ ਇਹ ਚਾਦਰਾਂ ਵੀ ਝਾੜਨ ਲੱਗ ਗਈ ਸੀ। ਉੱਧਰੋਂ ਮੈਂ ਹਜੇ ਸਬਜ਼ੀ ਬਣਾਉਣੀ ਸੀਗੀ ਤੇ ਅੱਜ ਸਾਡੇ ਜਾਣਕਾਰੀ ਕੁਲੀਗਸ ਦੇ ਨਾ ਮਦਰ ਦੀ ਡੈਥ ਹੋਈ, ਉਹਨਾਂ ਦਾ ਭੋਗ ਸੀ ਤੇ ਰੋਪੜ ਤੋਂ ਮੇਰੇ ਕਜ਼ਨਸ ਵੀ ਆਉਣੇ ਸੀਗੇ ਤੇ ਮੈਂ ਵੀ ਜਾਣਾ ਸੀਗਾ, ਪਰ ਮੇਰੇ ਤੋਂ ਹੁਣ ਜਾਇਆ ਨਹੀਂ ਜਾਣਾ ਲੱਗਦਾ। ਤੇ ਹਸਬੈਂਡ ਮੇਰੇ ਚਲੇ ਗਏ ਸੀਗੇ ਤੇ ਵਰਿਆਮ ਤਿਆਰ ਹੋ ਕੇ ਤੇ ਹੋ ਰਿਹਾ ਸੀ ਵਰਿਆਮ ਵੀ। ਤੇ ਮੈਂ ਇੱਥੇ ਅੱਜ ਕੋਫਤਿਆਂ ਦੀ ਸਬਜ਼ੀ ਬਣਾਉਣੀ ਸੀਗੀ ਤੇ ਕੋਫਤੇ ਮੈਂ ਜਿਹੜਾ ਸੀਗਾ ਕੱਦੂ ਛਿੱਲ ਕੇ ਚੰਗੀ ਤਰ੍ਹਾਂ ਮੈਂ ਰੱਖ ਆਈ ਸੀ ਤੇ ਉਹ ਮੈਂ food ਪ੍ਰੋਸੈਸਰ ਵਿੱਚ ਹੀ ਗ੍ਰਾਈਂਡ ਕਰ ਲਿਆ ਸੀਗਾ। ਤੇ ਇੱਥੇ ਆ ਗਈ ਮੈਂ ਕਿਚਨ 'ਚ ਤੇ ਆਲੂ ਤਿੰਨ ਚਾਰ ਮੈਂ ਕੱਟ ਲਏ ਸੀਗੇ ਤੇ ਮੈਂ ਤੜਕਾ ਲਾਉਣ ਲੱਗ ਗਈ। ਪਹਿਲਾਂ ਮੈਂ ਕਿਹਾ ਤੜਕਾ ਲਗਾ ਲਾਂ ਤੇ ਕੋਈ ਦੁਪਹਿਰ ਦੀ ਰੋਟੀ ਬਣੀ ਹੋਊਗੀ, ਜੇ ਮੈਂ ਭੋਗ 'ਤੇ ਜਾਣਾ ਹੋਊ ਤੇ ਮੈਂ ਫਟਾਫਟ ਚੱਲ ਜਾਂਗੀ ਕਿ ਮੰਮੀ ਦੀ ਰੋਟੀ ਬਣਾ ਕੇ ਤੇ ਸਬਜ਼ੀ ਬਣੀ ਹੋਊਗੀ। ਤੇ ਚਲੋ ਕਈ ਵਾਰੀ ਹੁੰਦਾ ਕਿ ਹਸਬੈਂਡ ਮੇਰੇ ਨਾ ਲੰਗਰ ਛਕ ਕੇ ਨਹੀਂ ਆਉਂਦੇ, ਕਿਤੇ ਵੀ ਵਿਆਹ ਸ਼ਾਦੀ ਜਾਣ, ਕਿਤੇ ਵੀ ਜਾਣ ਨਾ, ਉਹਨਾਂ ਨੇ ਰੋਟੀ ਨਹੀਂ ਖਾ ਕੇ ਆਉਣੀ, ਰੋਟੀ ਉਹਨਾਂ ਨੇ ਘਰੋਂ ਹੀ ਖਾਣੀ। ਸਵੇਰੇ ਉਹਨਾਂ ਨੇ ਬ੍ਰੇਕਫਾਸਟ 'ਚ ਫਰੂਟ ਲੈ ਲਿਆ, ਇੱਕ ਪਰੌਂਠਾ ਖਾ ਲਿਆ ਸੀਗਾ। ਤੇ ਇੱਥੇ ਮੈਂ ਤੇਲ ਰੱਖ ਲਿਆ, ਕੜ ਗਿਆ ਤੇ ਮੈਂ ਥੋੜ੍ਹੀ ਹਿੰਗ ਪਾਈ, ਥੋੜ੍ਹਾ ਜੀਰਾ ਪਾਇਆ, ਥੋੜ੍ਹੀ ਜਿਹੀ ਮੇਥੀ ਪਾਈ ਤੇ ਲਸਣ ਪਿਆਜ਼ ਦਾ ਜਿਹੜਾ ਪੇਸਟ ਸੀ ਗ੍ਰਾਈਂਡ ਕੀਤਾ ਉਹ ਮੈਂ ਪਾਤਾ। ਉਹਨੂੰ ਚੰਗੀ ਤਰ੍ਹਾਂ ਭੁੰਨ ਲਾਂਗੀ ਤੇ ਨਾਲ ਨਾਲ ਮੈਂ ਜਿਹੜਾ ਕੱਦੂ ਕਰੱਸ਼ ਕੀਤਾ ਹੋਇਆ ਸੀਗਾ food ਪ੍ਰੋਸੈਸਰ 'ਚ ਕਰਕੇ ਮੈਂ ਰੱਖ ਲਿਆ ਸੀ ਪਹਿਲਾਂ ਹੀ। ਤੇ ਆਲੂ ਮੈਂ ਤਿੰਨ ਚਾਰ ਕੱਟ ਕੇ ਰੱਖ ਲਏ ਕਿ ਆਲੂ ਮੈਂ ਕਿਹਾ ਪਾ ਲਾਂਗੀ ਵਿੱਚ ਥੋੜ੍ਹਾ। ਤੇ ਕੋਫਤੇ ਬਣਾਉਣੇ ਸੀ ਤੇ ਇੱਥੇ ਮੈਂ ਟਮਾਟਰ ਵਗੈਰਾ ਦੋ ਕੱਟ ਲਏ, ਹਰੀਆਂ ਮਿਰਚਾਂ ਕੱਟ ਕੇ, ਥੋੜ੍ਹਾ ਅਦਰਕ ਦਾ ਟੁਕੜਾ ਕੱਟ ਕੇ ਬਾਅਦ 'ਚ ਇਹਨੂੰ ਗ੍ਰਾਈਂਡ ਕਰਾਂਗੀ।
ਤੇ ਸਵੇਰ ਦੇ ਵੀ ਕੰਮ ਬਹੁਤ ਜ਼ਿਆਦਾ ਹੋ ਜਾਂਦੇ ਆ ਨਾ। cooking ਸਭ ਤੋਂ ਵੱਡਾ ਕੰਮ ਹੁੰਦਾ cooking ਦਾ। cooking ਦਾ ਕੰਮ ਹੋਇਆ ਹੋਇਆ ਤੇ ਫਿਰ ਬੰਦਾ ਡਸਟਿੰਗ ਵਗੈਰਾ ਹੋਰ ਜਿਹੜਾ ਕੰਮ ਕਰਨੇ ਨਾ, ਉਹ ਜਲਦੀ ਜਲਦੀ ਕੰਮ ਕਰ ਲੈਂਦਾ। ਪਰ ਇੱਥੇ ਅੱਜ ਮੈਂ ਸਵੇਰੇ ਸਵੇਰੇ ਅਲਮੀਰਾ ਸਾਫ਼ ਕੀਤੀ ਤੇ ਚਾਦਰਾਂ ਵਗੈਰਾ ਸਾਰੀਆਂ ਝਾੜਤੀਆਂ ਸੀਗੀਆਂ ਤੇ ਉਹ ਮੈਂ ਮਸ਼ੀਨ ਲਗਾਉਣੀ ਸੀ। ਇਸ ਤੋਂ ਬਾਅਦ ਮੈਂ ਮਸ਼ੀਨ ਲਗਾਵਾਂਗੀ, ਦੇਖਦੀ ਹਾਂ। ਤੇ ਸਬਜ਼ੀ ਬਣੀ ਹੋਊਗੀ ਤੇ ਜੇ ਗੈਸਟ ਆ ਗਏ ਤੇ ਪਤਾ ਨਹੀਂ ਹੁਣ। ਤੇ ਇਹ ਹਲਦੀ ਪਾ ਦਿੱਤੀ ਜੀ ਮੈਂ ਵਿੱਚ ਤੇ ਨਾਲ ਮਸਾਲਾ ਪਾਤਾ, ਨਮਕ ਪਾ ਦਿੱਤਾ ਸਵਾਦ ਅਨੁਸਾਰ। ਤੇ ਉਧਰ ਮੈਂ ਜਿਹੜੇ ਕੋਫਤੇ ਬਣਾਉਣੇ ਸੀ ਉਹਨਾਂ ਵਿੱਚ ਵੀ ਮੈਂ ਮਿਕਸ ਕਰ ਲਿਆ ਤੇ ਮਸਾਲਾ ਮੇਰਾ ਇੱਕ ਸਾਈਡ ਤੇ ਭੁੱਜੀ ਜਾਊਗਾ, ਦੂਜੇ ਸਾਈਡ ਤੇ ਮੈਂ ਨਾ ਕੋਫਤੇ ਬਣਾ ਲਾਂਗੀ। ਇੱਦਾਂ ਸਬਜ਼ੀ ਨਾ ਜਲਦੀ ਬਣ ਜਾਂਦੀ ਹੈ ਕਿ ਆਲੂ ਵਿੱਚ ਪਾ ਦਾਂਗੇ ਨਾ ਤੇ ਇਹਨਾਂ ਨੂੰ ਦੋ ਕੁ ਵਿਸਲਾਂ ਕਰ ਲਾਂਗੀ, ਦੇ ਲਾਂਗੀ। ਤੇ ਕੋਫਤੇ ਮੈਂ ਬਾਅਦ ਵਿੱਚ ਹੀ ਪਾਉਂਦੀ ਹੁੰਦੀ, ਕਿਉਂਕਿ ਕੋਫਤੇ ਜਿਹੜੇ ਬਹੁਤ ਨੇ ਤਾਂ ਨਾਲ ਪਾ ਦਿਓ ਤਾਂ ਮਿਕਸ ਹੋ ਜਾਂਦੇ ਸਾਰੇ ਤੇ ਉਹ ਮੈਨੂੰ ਅੱਛੇ ਨਹੀਂ ਲੱਗਦੇ। ਵੈਸੇ ਤਾਂ ਮੈਂ ਮਲਾਈ ਕੋਫਤੇ ਵੀ ਪਾ ਦਿੰਦੀ ਹੁੰਦੀ ਹਾਂ। ਤੇ ਇੱਥੇ ਰੀਤਾ ਵੀ ਆ ਗਈ ਸੀ, ਰੀਤਾ ਨੇ ਸਾਰੇ ਝਾੜੂ ਪੋਚਾ ਮਾਰ ਲਿਆ, ਬਾਹਰ ਵਿਹੜੇ ਧੋਤੇ ਤੇ ਝਾੜੂ ਪੋਚਾ ਰੀਤਾ ਨੇ ਕੀਤਾ ਅੱਜ। ਤੇ ਚਲੋ ਥੋੜ੍ਹੀ ਜਿਹੀ ਇਹ ਕਿ ਇਹਦੀ ਹੈਲਪ ਹੋ ਜਾਂਦੀ ਹੈ। ਤੇ ਮੈਂ ਜਾਣਾ ਸੀ, ਮੈਨੂੰ ਹੀ ਕਿ ਸਬਜ਼ੀ ਬਣ ਜੇ ਤੇ ਫਿਰ ਮੈਂ ਭੋਗ 'ਤੇ ਜਾਣਾ ਸੀਗਾ ਤੇ ਟਾਈਮ ਇਹਦਾ ਮੇਰਾ 12 ਹੀ ਵੱਜ ਗਏ ਸੀ ਇੱਥੇ। ਤੇ ਉਹੀ ਗੱਲ ਹੋਈ, ਮੈਥੋਂ ਜਾਇਆ ਗਿਆ ਹੀ ਨਾ। ਤੇ ਇਹਨਾਂ 'ਚ ਮੈਂ ਜਾਣ ਨੂੰ ਤਿਆਰ ਹੋਣ ਲੱਗੀ ਤਾਂ ਹਸਬੈਂਡ ਮੇਰੇ ਆ ਗਏ, ਕਹਿੰਦੇ ਭੋਗ ਤੇ ਪੈ ਗਿਆ ਉੱਥੇ। ਤੇ ਮੈਂ ਕਿਹਾ ਤੁਸੀਂ ਆ ਗਏ? ਕਹਿੰਦੇ ਲੰਗਰ ਮੈਂ ਨਹੀਂ ਛਕਣਾ ਸੀਗਾ। ਤੇ ਮੈਂ ਕਿਹਾ ਚਲੋ ਮੈਂ ਚੰਗਾ ਕੀਤਾ, ਸਬਜ਼ੀ ਨੂੰ ਮੈਂ ਤੜਕਾ ਲਗਾ ਲਿਆ, ਮੈਂ ਹੱਸ ਹੀ ਰਹੀ ਸੀਗੀ। ਤੇ ਲਓ ਜੀ ਤੜਕਾ ਜਿਹੜੇ ਟਮਾਟਰ ਔਰ ਹਰੀ ਮਿਰਚ ਅਦਰਕ ਪਾਇਆ ਸੀ ਮੈਂ ਬਾਅਦ 'ਚ ਪਾਉਂਦੀ ਹੁੰਦੀ। ਹੁਣ ਇਹਨੂੰ ਚੰਗੀ ਤਰ੍ਹਾਂ ਬਰਾਊਨ ਕਰਕੇ ਥੋੜ੍ਹਾ ਜਿਹਾ ਪਾਣੀ ਪਾਵਾਂਗੀ। ਤੇ ਸਬਜ਼ੀ ਇੰਨੀ ਟੇਸਟ ਬਣੀ ਸੀ, ਬਹੁਤ ਜ਼ਿਆਦਾ ਸਵਾਦ ਬਣੀ ਸੀ। ਤੇ ਵਰਿਆਮ ਕਹਿੰਦਾ ਸੀ ਸਬਜ਼ੀ ਬਹੁਤ ਸਵਾਦ ਸੀਗੀ। ਤੇ ਇੱਥੇ ਮੈਂ ਇੱਕ ਬੰਨੇ ਤੇਲ ਰੱਖਤਾ ਤੇ ਜਿਹੜੇ ਮੈਂ ਕੋਫਤੇ ਬਣਾਏ ਕੱਦੂ ਵਿੱਚ ਪਾ ਕੇ, ਵਿੱਚ ਮੈਂ ਵੇਸਣ ਪਾਇਆ ਸੀ ਤੇ ਮਸਾਲੇ ਸਾਰੇ ਪਾਏ। ਤੇ ਫਿਰ ਚਮਚ ਦੇ ਨਾਲ ਮੈਂ, ਕਿਉਂਕਿ ਇਹਦੇ ਵਿੱਚ ਪਾਣੀ ਥੋੜ੍ਹਾ ਜਿਹਾ ਮੈਂ ਪਾਇਆ ਸੀਗਾ ਕਿ ਕੱਦੂ ਵਿੱਚ ਆਲਰੇਡੀ ਪਾਣੀ ਹੁੰਦਾ ਨਾ, ਇਸ ਕਰਕੇ। ਤੇ ਮੈਂ ਚਮਚ ਦੇ ਨਾਲ ਹੀ ਇੱਦਾਂ ਪਾ ਦਿੱਤੇ, ਹੱਥ ਨਾਲ ਨਹੀਂ ਪਾਏ। ਇੱਥੇ ਮੈਂ ਲੱਭ ਰਹੀ ਸੀਗੀ ਪੋਣੀ ਕਿ ਛੋਟੀ ਪੋਣੀ ਮੈਨੂੰ ਦਿਖ ਨਹੀਂ ਰਹੀ, ਉਹ ਮਿਕਸੀ ਦੇ ਪਿੱਛੇ ਪਈ ਸੀਗੀ। ਤੇ ਲਓ ਜੀ ਇਹਨੂੰ ਇੱਦਾਂ ਮੈਂ ਫੋਲਡ ਕਰ ਦਾਂਗੀ ਤੇ ਨਾਲ ਮੈਂ ਚਮਚ ਦੇ ਨਾਲ ਕਰ ਲੈਂਦੀ ਹੁੰਦੀ ਹਾਂ। ਤੇ ਕੋਫਤੇ ਬਹੁਤ ਸਵਾਦ ਬਣੇ, ਇੰਨੇ ਵਧੀਆ ਬਣੇ ਨਾ ਕੋਫਤੇ। ਤੇ ਕੋਫਤੇ ਵੀ ਅਸੀਂ ਮਤਲਬ ਕਾਫੀ ਦਿਨਾਂ ਤੋਂ ਬਾਅਦ ਬਣਾਏ ਨੇ, ਮਹੀਨਾ ਡੇਢ ਮਹੀਨਾ ਬਾਅਦ ਹੀ ਬਣਾਏ ਨੇ, ਕਿਉਂਕਿ ਗਰਮੀ ਬਹੁਤ ਹੈ, ਤਲੀ ਚੀਜ਼ ਬਿਲਕੁਲ ਨਹੀਂ ਖਾਣ ਨੂੰ ਦਿਲ ਕਰਦਾ। ਤੇ ਹੁਣ ਮੈਂ ਦੇਖ ਰਹੀ ਸੀ ਇੱਕ ਕੱਦੂ ਇੱਕੋ ਸੀਗਾ ਤੇ ਜਾਂ ਕਰੇਲੇ ਸੀ, ਤੇ ਕਰੇਲੇ ਇਕੱਲੇ ਸੁੱਕੇ ਖਾਧੇ ਨਹੀਂ ਜਾਣੇ। ਮੈਂ ਕਰੇਲੇ ਚੱਲ ਕੱਲ੍ਹ ਬਣਾ ਲਾਂਗੇ ਤੇ ਨਾਲ ਦਾਲ ਬਣਾ ਲਾਂਗੇ। ਫਿਰ ਜੇ ਮੈਂ ਕਰੇਲੇ ਬਣਾਉਂਦੀ ਫਿਰ ਮੈਨੂੰ ਦਾਲ ਬਣਾਉਣੀ ਪੈਣੀ ਸੀਗੀ। ਤੇ ਮੈਂ ਕਿਹਾ ਚਲੋ ਮੈਂ ਇਹਦੇ ਕੋਫਤੇ ਬਣਾ ਲੈਂਦੀ ਹਾਂ, ਕਿ ਜਾਣ ਦਾ ਚੱਕਰ ਸੀ ਨਾ, ਮੈਂ ਜਾਣਾ ਵਾ ਤੇ ਚੱਲ ਮੈਂ ਫਟਾਫਟ ਸਬਜ਼ੀ ਬਣ ਜੂ। ਇੱਥੇ ਦੇਖੋ ਕੋਫਤੇ ਬਹੁਤ ਸੋਹਣੇ ਬਣ ਗਏ ਤੇ ਮੈਂ ਟਿਸ਼ੂ 'ਤੇ ਇੱਦਾਂ ਰੱਖ ਦਾਂਗੀ ਤੇ ਸਾਰਾ ਨਿਚੜ ਜਾਣਗੇ। ਤੇ ਜਦੋਂ ਸਬਜ਼ੀ ਬਣ ਜਾਏਗੀ ਚੰਗੀ ਤਰ੍ਹਾਂ ਫਿਰ ਬਾਅਦ ਵਿੱਚ ਮੈਂ ਇਹ ਪਾਵਾਂਗੀ। ਤੇ ਇਹ ਛੋਟੇ ਛੋਟੇ ਕੰਮ ਕਰ ਜੇ ਟਾਈਮ ਨਾ ਕਰੋ ਤੇ ਸਾਰਾ ਕੁਛ ਮੈਨੇਜ ਹੋ ਜਾਂਦਾ।
ਤੇ ਇਸ ਟਾਈਮ ਤੇ ਮੈਂ ਹਜੇ ਇੱਕ ਬਾਥਰੂਮ ਸਾਫ਼ ਕਰਨ ਵਾਲਾ ਮੇਰਾ ਰਹਿ ਗਿਆ ਸੀਗਾ, ਪਰ ਮੈਂ ਸੋਚਿਆ ਪਹਿਲਾਂ ਮੈਂ ਆਪਣਾ cooking ਦਾ ਕੰਮ ਪਹਿਲਾਂ ਨਿਬੇੜ ਲਾਂ। cooking ਦਾ ਕੰਮ ਨਿਬੜਿਆ ਹੋਏਗਾ ਤੇ ਬੰਦਾ ਹੋਰ ਕੰਮ ਕਰ ਲੈਂਦਾ, ਕਿਉਂਕਿ ਅੱਜ ਜਿਹੜਾ ਬਹੁਤ ਵੱਡਾ ਕੰਮ ਸੀਗਾ, ਕਿੰਨੇ ਦਿਨਾਂ ਤੋਂ ਮੈਂ ਸੋਚ ਰਹੀ ਸੀਗੀ ਕਿ ਵਰਿੰਦਰ ਦੀ ਅਲਮਾਰੀ ਸਾਫ਼ ਕਰਨਾ, ਉਹ ਮੈਂ ਸਾਫ਼ ਕੀਤੀ ਸਾਰੀ। ਜਿਹੜੇ ਪ੍ਰੈਸ ਕੀਤੇ ਕੱਪੜੇ ਸੀ ਉਹ ਅਲੱਗ ਕੀਤੇ। ਉਹਦੇ ਵਿੱਚ ਕਈ ਇੱਦਾਂ ਸੀ ਕਿ ਮੈਂ ਵੀ ਵਿੱਚ ਆਪਣਾ ਇੱਕ ਅੱਧੇ ਜਦੋਂ ਬਾਹਰੋਂ ਆਉਣਾ ਚੁੰਨੀ ਵਗੈਰਾ ਨਾ ਟੰਗ ਦਿੰਦੀ ਹੁੰਦੀ ਸੀਗੀ। ਤੇ ਹਜੇ ਅਸੀਂ ਅਲੱਗ-ਅਲੱਗ ਅਲਮਾਰੀਆਂ ਲਾਈਆਂ, ਪਰ ਫਿਰ ਵੀ ਵਰਿੰਦਰ ਕਹਿੰਦੇ ਪਤਾ ਨਹੀਂ ਤੇਰੇ ਕੱਪੜੇ ਮੇਰੀ ਅਲਮਾਰੀ 'ਚ ਕੀ ਕਰਨ ਆ ਜਾਂਦੇ ਨੇ। <laughs> ਮੈਂ ਹੱਸ ਰਹੀ ਸੀ, ਮੈਂ ਕਿਹਾ ਹਾਂ, ਮੈਂ ਕਿਹਾ ਮੈਂ ਤੁਹਾਡੇ ਨਾਲ ਹੈ ਤੇ ਮੇਰੇ ਕੱਪੜਿਆਂ ਵੀ ਤੁਹਾਡੇ ਨਾਲ ਹੀ ਰਹਿਣਾ। ਤੇ ਮੈਂ ਹਾਸੇ ਮਜ਼ਾਕ ਨਾਲ ਚਲੋ ਗੱਲ ਟਾਲਤੀ। ਕਹਿੰਦੇ ਮੇਰੀ ਅਲਮਾਰੀ 'ਚ ਨਾ ਕੋਈ ਕੱਪੜੇ ਰੱਖਿਆ ਕਰ। ਕਈ ਵਾਰੀ ਨਾ ਇਹਨਾਂ ਨੂੰ ਹੁੰਦਾ ਕਿ ਜਿੱਥੇ ਹੈਂਕੀ ਪਏ ਨੇ ਹੈਂਕੀ ਪਏ ਰਹਿਣ, ਜਿੱਥੇ ਇਹਨਾਂ ਦੀਆਂ ਸੌਕਸ ਨੇ, ਜਦੋਂ ਜਾਣਾ ਹੋਵੇ ਤੇ ਇਹਨਾਂ ਨੂੰ ਕੋਈ ਦਿੱਕਤ ਨਾ ਹੋਵੇ। ਤੇ ਉਹ ਕਿਤੇ ਪਜਾਮੀਆਂ, ਕੁੜਤੇ ਦੇ ਨਾਲ ਦੀ ਪਜਾਮੀ ਦੂਸਰੇ ਕੁੜਤੇ ਦੇ ਨਾਲ ਰੱਖੀ ਗਈ। ਪ੍ਰੈਸ ਕਰਨੇ ਦਿੱਤੇ ਸੀ ਕੱਪੜੇ, ਉਹਨੇ ਭਾਈ ਨੇ ਕਰ ਦਿੱਤੇ ਤੇ ਉਹ ਕਹਿਣੇ ਇਹਦੇ ਨਾਲ ਦੀ ਤੇ ਮਿਲਦੀ ਨਹੀਂ। ਮੈਨੂੰ ਸਾਰੇ ਕੁੜਤੇ ਪਜਾਮੇ ਕੱਢ ਕੇ ਉਹਨਾਂ 'ਚੋਂ ਸਾਰੀਆਂ ਚੈੱਕ ਕਰਨੀਆਂ ਪਈਆਂ। ਤੇ ਹਸਬੈਂਡ ਮੇਰੇ ਕੁੜਤੇ ਪਜਾਮੇ ਹੀ ਪਾਉਂਦੇ ਨੇ। ਉਹਨਾਂ ਨੇ ਕਾਫੀ ਜਦੋਂ ਤੋਂ ਅੰਮ੍ਰਿਤ ਛਕਿਆ ਉਸ ਤੋਂ ਬਾਅਦ ਉਹਨਾਂ ਨੇ ਪੈਂਟ ਸ਼ਰਟ ਬਿਲਕੁਲ ਨਹੀਂ ਪਾਈ। ਟੀ ਸ਼ਰਟ ਪਜਾਮਾ ਬੇਸ਼ੱਕ ਪਾ ਲੈਣ, ਪਰ ਉਹ ਉਹਨਾਂ ਨੇ ਬਿਲਕੁਲ ਪੈਂਟਾਂ ਵਗੈਰਾ ਸਭ ਆਪਣੀਆਂ ਕੱਢਤੀਆਂ ਸੀ ਅਲਮਾਰੀ 'ਚੋਂ, ਕਹਿੰਦੇ ਮੈਂ ਨਹੀਂ ਪਾਉਣੀਆਂ।
Hello friend, ਸਤਿ ਸ਼੍ਰੀ ਅਕਾਲ।
ਤੇ ਲਓ ਜੀ, ਇੱਥੇ ਮੇਰੇ ਕੋਫਤੇ ਵੀ ਨਿਕਲ ਗਏ, ਨਾਲ ਨਾਲ ਤੁਹਾਡੇ ਨਾਲ ਗੱਲ ਵੀ ਹੋ ਗਈ।
ਟਾਈਮ ਇੱਥੇ ਹੋ ਗਿਆ ਸ਼ਾਮ ਦਾ 4:30 5 ਵਜੇ ਦਾ। ਤੇ ਇੱਥੇ ਮੈਂ ਮਸ਼ੀਨ ਲਗਾਈ ਹੋਈ ਸੀ ਕਿ ਅੱਜ ਹੈਗਾ ਸੰਡੇ ਤੇ ਗੈਸਟ ਆ ਗਏ ਸੀ ਸਾਡੇ, ਤੇ ਇਸ ਕਰਕੇ ਮੇਰੇ ਕੋਲ ਨਾ ਜ਼ਿਆਦਾ ਵਲੌਗ ਸ਼ੂਟ ਨਹੀਂ ਹੋਇਆ। ਸਵੇਰ ਦਾ ਕੰਮ ਕਰਕੇ ਬਹੁਤ ਕੰਮ ਕੀਤਾ, ਅਲਮੀਰਾ ਸਾਫ਼ ਕੀਤੀਆਂ ਸਾਰੇ, ਹੈ ਨਾ। ਤੇ ਆਹ ਦੇਖੋ ਕਿੰਨੀਆਂ ਸੋਹਣੀਆਂ ਜਾਲੀਆਂ, ਬਹੁਤ ਸੋਹਣੀਆਂ ਜਾਲੀਆਂ ਸਾਫ਼ ਹੋਈਆਂ। ਮੈਂ ਵੀਡੀਓ ਪਾਈ ਹੋਈ ਹੈ ਤੇ ਜ਼ਰੂਰ ਦੇਖਿਓ। ਆਹ ਦੇਖੋ ਬਹੁਤ ਸੋਹਣੀਆਂ ਜਾਲੀਆਂ ਸਾਫ਼ ਹੋ ਗਈਆਂ ਨੇ। ਤੇ ਇੱਥੇ ਮੈਂ ਹੁਣ ਕੱਪੜੇ ਪਾਏ ਹੋਏ ਤੇ ਬੱਦਲ ਦੇਖੋ ਕਿੰਨੇ, ਇੰਨਾ ਹਨੇਰ ਆ ਗਿਆ ਸੀ ਨਾ ਚੰਡੀਗੜ੍ਹ ਵੱਲੋਂ, ਬਹੁਤ ਜ਼ਿਆਦਾ ਬੱਦਲ ਬੱਦਲ ਹੋਏ ਪਏ ਤੇ ਉੱਡ ਗਏ ਨੇ। ਵੈਸੇ ਮੀਂਹ ਆਉਣ ਦਾ, ਹਨੇਰੀ ਵੀ ਆਈ ਸੀ ਬਹੁਤ। ਤੇ ਹੁਣ ਕਰਦੇ ਹਾਂ ਕੱਪੜੇ ਕੱਢਦੀ ਹਾਂ ਮੈਂ, ਤੇ ਕੱਪੜੇ ਕੱਢਾਂ ਤੇ ਫਿਰ ਉਸ ਤੋਂ ਬਾਅਦ ਥੋੜ੍ਹੇ ਬਰਤਨ ਸਾਫ਼ ਕਰਨ ਵਾਲੇ ਉਹ ਕਰਾਂਗੀ। ਤੇ ਅੱਜ ਸਬਜ਼ੀ ਹੈਗੀ ਆ, ਕੋਫਤੇ ਆਲੂ ਬਣਾਏ ਹੋਏ ਆ ਤੇ ਸਬਜ਼ੀ ਸਾਡੀ ਅੱਜ ਪਈ ਆ। ਚਲੋ ਮਿਲਦੇ ਆ ਫਿਰ।
ਤੇ ਇੱਥੇ ਜਿਹੜੇ ਧੋਤੇ ਹੋਏ ਕੱਪੜੇ ਸੀ ਕੱਢ ਕੇ ਮੈਂ ਲੈ ਆਈ ਸੀਗੀ ਤੇ ਉਹਨਾਂ ਨੂੰ ਮੈਂ ਸੁੱਕਣੇ ਪਾ ਦਾਂਗੀ ਚੰਗੀ ਤਰ੍ਹਾਂ ਝਾੜ ਕੇ। ਤੇ ਉਹ ਨਾ ਗੈਸਟ ਆ ਗਏ ਤੇ ਇੱਕ ਇਹ ਸੰਡੇ ਦੀ ਸ਼ਾਮ ਦਾ ਦਿਨ ਹੈ ਤੇ ਇਹ ਹੁੰਦਾ ਕਿ ਜਿਹੜਾ ਕੰਮ ਨਿਬੜ ਜੇ ਉਹੀ ਵਧੀਆ ਹੁੰਦਾ। ਤੇ ਮੌਸਮ ਇੰਨਾ ਸੋਹਣਾ ਹੋਇਆ ਪਿਆ ਸੀ ਨਾ, ਤੇ ਮੈਨੂੰ ਲੱਗਦਾ ਮੈਂ ਚੱਲ ਕੱਪੜੇ ਤਾਂ ਧੋ ਲਏ ਆ ਤੇ ਸਪਿਨ ਵੀ ਹੋ ਗਏ ਸੀ, ਕਿਉਂਕਿ ਸੇਕ ਤੇ ਕੰਧਾਂ 'ਚੋਂ ਬਥੇਰਾ ਪੈਂਦਾ, ਕੱਪੜੇ ਬਹੁਤ ਜਲਦੀ ਉੱਪਰ ਸੁੱਕਦੇ। ਇੱਦਾਂ ਨਹੀਂ ਕਿ ਕੋਈ ਜਰਮਸ ਵਗੈਰਾ ਰਹਿ ਜੂ ਧੁੱਪ ਤੋਂ ਬਿਨਾਂ, ਹੈ ਨਾ, ਸੇਕਿਆਂ ਤੋਂ। ਅੱਜ ਕੱਲ੍ਹ ਗਰਮੀ ਬਹੁਤ ਹੈ, ਕੱਪੜੇ ਤਾਂ ਅੰਦਰ ਪਏ ਪਏ ਸੁੱਕ ਜਾਂਦੇ ਨੇ। ਤੇ ਇੱਥੇ ਹਵਾ ਵੀ ਆ ਰਹੀ ਸੀ ਤੇ ਚਲੋ ਹਵਾ ਦੇ ਵਿੱਚ ਨਾਲ ਸੁੱਕ ਜਾਣਗੇ, ਨਾਲ ਮੈਂ ਕਲਿੱਪ ਲਗਾ ਦਾਂਗੀ। ਤੇ ਜਿਹੜਾ ਕੰਮ ਮੁੱਕ ਜੇ ਉਹ ਵਧੀਆ ਹੁੰਦਾ ਕਿ ਕੱਪੜੇ ਮੈਂ ਪਾਏ ਹੋਏ ਸੀ ਤੇ ਮੇਰੇ ਬ੍ਰਦਰ ਆ ਗਏ, ਕਜ਼ਨ, ਤੇ ਫਿਰ ਮੈਂ ਕੱਢੇ ਨਹੀਂ, ਫਿਰ ਉਹਨਾਂ ਲੱਗ ਗਏ, ਹੈ ਨਾ, ਕਿ ਮੈਂ ਬਾਥਰੂਮ ਸਾਫ਼ ਕਰ ਰਹੀ ਸੀ ਜੋ 3 ਕੁ ਵਜੇ ਸੀ ਜਦੋਂ ਘਰ ਆਏ ਤੇ ਰੋਟੀ ਵਗੈਰਾ ਉਹਦਾ ਸਾਰੀ ਖਾ ਲਈ ਸੀ ਅਸੀਂ। ਤੇ ਫਿਰ ਮੈਂ ਬਾਥਰੂਮ ਸਾਫ਼ ਕਰ ਰਹੀ ਸੀ ਉਦੋਂ ਬਾਥਰੂਮ ਸਾਫ਼ ਕਰਕੇ ਫਿਰ ਮੈਂ ਨਹਾ ਕੇ ਨਿਕਲੀ ਫਿਰ। ਤੇ ਉਹਨਾਂ ਰੋਟੀ ਪ੍ਰਸ਼ਾਦਾ ਤੇ ਉਹਨਾਂ ਨੇ ਗੁਰਦੁਆਰਾ ਸਾਹਿਬ ਤੋਂ ਛਕਿਆ ਹੋਇਆ ਸੀਗਾ ਤੇ ਫਿਰ ਮੈਂ ਮੈਂਗੋ ਸ਼ੇਕ ਬਣਾ ਲਿਆ ਤੇ ਉਹ ਪਿਲਾਤਾ ਸੀਗਾ। ਤੇ ਫਿਰ ਉਹਨਾਂ ਦੇ ਜਾਣ ਤੋਂ ਬਾਅਦ ਇਹ ਸ਼ਾਮ ਨੂੰ ਫਿਰ ਮੈਂ ਕੱਪੜੇ ਵਗੈਰਾ ਸੀਗਾ ਉਹ ਕੀਤੇ ਤੇ ਜੋ ਬਰਤਨ ਵਗੈਰਾ, ਚਾਦਰਾਂ ਵਗੈਰਾ ਜਿਹੜੀਆਂ ਮਾੜੇ ਮੋਟੇ ਉਹਨਾਂ ਨੂੰ ਝਾੜਿਆ ਤੇ ਬਾਕੀ ਦੇ ਕੰਮ ਸ਼ੁਰੂ ਕਰ ਲਏ। ਤੇ ਇਹ ਮੇਰਾ 2 ਦਿਨ ਦਾ ਵਲੌਗ ਹੈ, ਸੈਟਰਡੇ ਦਾ ਔਰ ਸੰਡੇ ਦਾ। ਤੇ ਅਗਰ ਮੇਰੇ ਚੈਨਲ ਤੇ ਨਵੇਂ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਇੱਕ ਛੋਟਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਮੇਰੇ ਵਲੌਗ ਕਿੱਦਾਂ ਦੇ ਹੁੰਦੇ ਆ, ਕਿ ਥੋੜ੍ਹੀ ਮੋਟੀਵੇਸ਼ਨ ਮਿਲਦੀ ਹੈ। ਤੇ ਅਗਲੇ ਪਹਿਲਾਂ ਤੁਸੀਂ ਵਲੌਗ ਜਿਹੜਾ ਮੈਂ ਪਾਇਆ ਉਹਨੂੰ ਤੁਸੀਂ ਬਹੁਤ ਪਿਆਰ ਦੇ ਰਹੇ ਹੋ ਤੇ ਸਾਰੇ ਭੈਣ ਭਰਾ, ਮੇਰੀ YouTube family ਬਹੁਤ ਵਧੀਆ ਹੈ ਜਿਹੜੀ ਇੰਨੀ ਸਪੋਰਟ ਕਰ ਰਹੀ ਹੈ। ਲਓ ਜੀ, ਕੱਪੜੇ ਹੋ ਗਏ ਤਿਆਰ ਤੇ ਹੁਣ ਦੋ ਚਾਦਰਾਂ ਰਹਿ ਗਈਆਂ ਸੀ, ਫਿਰ ਉਹਨਾਂ ਨੂੰ ਮੈਂ ਨਿਚੋੜ ਲਾਂਗੀ। ਬੈੱਡ ਸ਼ੀਟ ਜਿਹੜੀਆਂ ਸਵੇਰੇ ਉਤਾਰੀਆਂ ਸੀਗੀਆਂ ਤੇ ਨਾਲ ਲੱਗਦਾ ਮੈਂ ਕਿਹਾ ਚਲੋ ਕੰਮ ਮੁੱਕ ਜੇ। ਤੇ ਮੇਰੇ ਕੋਲ ਨਾ ਸੂਟ ਪਾ ਕੇ ਇੱਦਾਂ ਨਾ ਕੰਮ ਬੜੀ ਮੁਸ਼ਕਿਲ ਹੁੰਦਾ ਤੇ ਮੇਰੀ ਆਦਤ ਮੰਮੀ ਨੂੰ ਵੀ ਹੁੰਦਾ ਕਿ ਸਵੇਰੇ ਤਿਆਰ ਹੋ ਕੇ ਤੇ ਸੂਟ ਪਾ ਕੇ ਤੇ ਬਾਅਦ 'ਚ ਮੈਨੂੰ ਕੰਮ ਕਰਨਾ ਬਹੁਤ, ਮੈਨੂੰ ਹੁੰਦਾ ਕਿ ਲੂਜ਼ ਲੂਜ਼ ਕੱਪੜੇ ਪਾਓ। ਤੇ ਲਓ ਜੀ, ਚਾਦਰਾਂ ਵਗੈਰਾ ਝਾੜ ਲਿਆ। ਮੈਂ ਸਿੱਧੀ ਪਾਈਪ ਨਹੀਂ ਲਗਾਉਂਦੀ, ਮੈਨੂੰ ਆਦਤ ਹੈ ਕਿ ਮੈਂ ਚੰਗੀ ਤਰ੍ਹਾਂ ਹੰਘਾਲ ਕੇ ਕੱਪੜੇ ਹੀ ਡਰਮ 'ਚ ਖੁੱਲ੍ਹੇ ਪਾਣੀ 'ਚ ਕਰਾਂ। ਵੈਸੇ ਮੈਂ ਪਾਈਪ ਹੈਗੀ, ਪਾਈਪ ਲਗਾਉਂਦੀ ਨਹੀਂ ਤੇ ਉਹ ਥੋੜ੍ਹੀ ਕਰੈਕ ਵੀ ਹੋਈ ਹੈ ਤੇ ਨਹੀਂ ਤਾਂ ਮੈਂ ਕਿਚਨ 'ਚੋਂ ਸਿੱਧਾ ਪਾਈਪ ਲਗਾ ਲੈਂਦੀ ਹੁੰਦੀ, ਪਰ ਨਹੀਂ, ਹੁਣ ਮੈਨੂੰ ਆਦਤ ਹੀ ਹੋ ਗਈ ਕਿ ਮੈਂ ਇੱਦਾਂ ਇੱਕ ਵਾਰੀ ਪਾਣੀ 'ਚ ਜ਼ਰੂਰ ਕੱਢਣੀ ਆ ਤੇ ਜੇ ਕੋਈ ਲੱਗੇ ਕੋਈ ਦਾਗ ਵਗੈਰਾ ਲੱਗ ਜੇ ਤੇ ਉਹਨੂੰ ਸਾਬਣ ਨਾਲ ਉਤਾਰਨਾ। ਆਦਤ ਹੈਗੀ ਆ ਮੈਨੂੰ ਕਿ ਵਾਈਟ ਕੱਪੜੇ ਹੁੰਦੇ ਸਾਡੇ ਮੋਸਟਲੀ ਤੇ ਉਹਨਾਂ ਨੂੰ ਸਾਬਣ ਲਗਾਉਣਾ ਹੀ ਪੈਂਦਾ। ਤੇ ਵੈਸੇ ਤਾਂ ਅਸੀਂ ਸਰਫ ਐਕਸਲ ਵਰਤਦੀ ਹਾਂ ਮੈਂ, ਕਿ ਗੁੰਜਾਇਸ਼ ਤਾਂ ਨਹੀਂ ਕੋਈ ਰਹਿੰਦੀ ਤੇ ਇੰਨੇ ਗੰਦੇ ਕੱਪੜੇ ਨਹੀਂ ਹੁੰਦੇ। ਫਿਰ ਮੈਂ ਮਸ਼ੀਨ ਵਗੈਰਾ ਸਾਫ਼ ਕਰਕੇ ਚੰਗੀ ਤਰ੍ਹਾਂ ਤੇ ਜਿਹੜਾ ਵਿਹੜਾ ਸਵੇਰੇ ਧੋਤਾ ਸੀ ਰੀਤਾ ਨੇ, ਪਰ ਇੰਨਾ ਕੁ ਥੋੜ੍ਹਾ ਜਿਹਾ ਜਿੱਥੇ ਸਰਫ ਵਗੈਰਾ ਨਿਕਲਿਆ ਉੱਥੇ ਮੈਂ ਸਾਰਾ ਸਾਫ਼ ਕਰ ਦਾਂਗੀ।
ਤੇ ਕੰਮ ਬਹੁਤ ਹੋ ਜਾਂਦੇ ਆ ਜੀ, ਨਿੱਕੇ ਨਿੱਕੇ ਕੰਮ ਕਰਦੇ ਰਹੋ ਤੇ ਬਹੁਤ ਜ਼ਿਆਦਾ ਹੁੰਦੇ, ਕਰੋ ਤੇ ਕੁਛ ਕੰਮ ਨਹੀਂ, ਕਰੋ ਤੇ ਬਹੁਤ ਜ਼ਿਆਦਾ ਕੰਮ ਹੋ ਜਾਂਦੇ ਨੇ। ਤੇ ਇੱਦਾਂ ਹੀ ਜਿੱਦਾਂ ਹੁਣ ਅਸੀਂ ਵਲੋਗ ਬਣਾ ਰਹੇ ਹਾਂ ਤਾਂ ਨਾਲ ਨਾਲ ਤੁਹਾਨੂੰ ਦਿਖਾਉਂਦੇ ਹਾਂ।
ਮੈਂ ਬਣਾਏ ਸੀ ਕੋਫਤੇ, ਕੋਫਤਿਆਂ ਦੀ ਸਬਜ਼ੀ ਬਣੀ ਸੀਗੀ ਤੇ ਥੋੜ੍ਹਾ ਕੋਸਾ ਪਾਣੀ ਪਾ ਕੇ ਤੇ ਕਰਾਂਗੀ ਪਤਲੀ। ਤੇ ਇੱਧਰ ਥੋੜ੍ਹੇ ਬਰਤਨ ਆ, ਬਣਾਇਆ ਸੀ ਹੁਣੇ ਹੀ ਸ਼ੇਕ ਪੀਤਾ ਬਣਾ ਕੇ, ਤੇ ਇਹਦੇ ਹੁਣ ਬਰਤਨ ਥੋੜ੍ਹੇ ਸਾਫ਼ ਕਰ ਲਾਂ ਮੈਂ। ਤੇ ਪਸੀਨਾ ਬਹੁਤ ਆ ਗਿਆ, ਪੱਖਾ ਲਗਾ ਦਈਏ, ਪੱਖਾ ਫਿਰ ਬੰਦ ਕਰਨਾ ਪੈਂਦਾ, ਆਵਾਜ਼ ਬਹੁਤ ਆਉਂਦੀ ਆ। ਤੇ ਜੋ ਅੱਗੇ ਤੋਂ ਕਰਾਂਗੇ ਉਹ ਤੁਹਾਨੂੰ ਦਿਖਾਵਾਂਗੇ। ਤੇ ਹੁਣ ਬਰਤਨ ਸਾਫ਼ ਕਰ ਲਾਂ, ਰਾਤ ਦੇ ਕੰਮ ਸ਼ੁਰੂ ਹੋ ਗਏ ਫਿਰ। ਤੇ ਚਲੋ ਮਿਲਦੇ ਹਾਂ ਫਿਰ, ਨਾਲ ਨਾਲ ਕੰਮ ਕਰਦੇ ਹਾਂ।
ਤੇ ਇੱਥੇ ਮੈਂ ਸ਼ਾਮ ਵਾਲੇ ਜਿਹੜੇ ਵੀ ਭਾਂਡੇ ਸੀਗੇ ਉਹ ਮੈਂ ਸਾਫ਼ ਕਰਨ ਲੱਗੀ। ਤੇ ਫਿਰ ਅੱਜ ਦਾ ਵਲੋਗ ਇੱਥੇ ਖਤਮ ਕਰਦੇ ਹਾਂ, ਮਿਲਦੇ ਹਾਂ ਕੱਲ੍ਹ ਤੋਂ ਨਵਾਂ ਵਲੋਗ ਲੈ ਕੇ ਆਉਂਦੇ ਹਾਂ। ਅਗਰ ਤੁਹਾਨੂੰ ਮੇਰੀ ਛੋਟੀ ਜਿਹੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। Okay, bye bye, take care, ਸਤਿ ਸ਼੍ਰੀ ਅਕਾਲ।